ਅੰਮ੍ਰਿਤਸਰ ਦੇ ਪਿੰਡ ਦੇਵੀਦਾਸਪੁਰਾ ਜੰਡਿਆਲਾ ਗੁਰੂ ਨੇੜੇ ਤੋਂ ਇੱਕ ਦਰਦਨਾਕ ਖਬਰ ਸਾਹਮਣੇ ਆਈ ਹੈ, ਜਿਸ ਨਾਲ ਪੂਰੇ ਪਿੰਡ ਅਤੇ ਇਲਾਕੇ ਵਿੱਚ ਸੋਗ ਦੀ ਲਹਿਰ ਫੈਲ ਗਈ ਹੈ। ਵਿਦੇਸ਼ ਕੈਨੇਡਾ ਗਏ ਇੱਕ ਨੌਜਵਾਨ ਦੀ ਗੋਲੀ ਮਾਰ ਕੇ ਹੱਤਿਆ ਕਰ ਦਿੱਤੀ ਗਈ। ਮ੍ਰਿਤਕ ਨੌਜਵਾਨ ਦੀ ਪਹਿਚਾਣ ਸਿਮਰਨਜੀਤ ਸਿੰਘ ਪੁੱਤਰ ਸੁਖਦੇਵ ਸਿੰਘ ਵਾਸੀ ਪਿੰਡ ਦੇਵੀਦਾਸਪੁਰਾ ਵਜੋਂ ਹੋਈ ਹੈ। ਪਰਿਵਾਰ ਨੇ ਕੈਨੇਡਾ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਕਾਤਲਾਂ ਨੂੰ ਜਲਦ ਗ੍ਰਿਫਤਾਰ ਕਰਕੇ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਉਹਨਾਂ ਨੂੰ ਇਨਸਾਫ ਮਿਲ ਸਕੇ।
ਵੀਡੀਓ ਕਰੀ ਸੀ।
ਮੇਰੇ ਉਹ ਭਤੀਜਾ ਸੀ, ਮੇਰਾ ਛੋਟਾ ਭਰਾ ਸੁਖਦੇਵ ਸਿੰਘ।
ਹਾਂਜੀ।
ਤੇ 10 ਅਗਸਤ 2023 ਨੂੰ ਅਸੀਂ ਉਹਨੂੰ ਸਟੱਡੀ ਬੇਸ 'ਤੇ ਭੇਜਿਆ ਸੀ। ਉਹਦੀ ਸਟੱਡੀ ਕੰਪਲੀਟ ਹੋ ਚੁੱਕੀ। ਉਸ ਤੋਂ ਬਾਅਦ ਵਰਕ ਪਰਮਿਟ ਵੀ ਮੈਂ ਉਸ ਸਟੱਡੀ ਦੇ ਨਾਲ ਨਾਲ ਵਰਕ ਵੀ ਕਰਦਾ ਰਿਹਾ ਸੀ। ਆਪਣੀਆਂ ਫੀਸਾਂ ਵੀ ਉਹਨੇ ਸਾਰੀਆਂ ਆਪ ਹੀ ਕੱਢੀਆਂ ਤੇ ਹੁਣ ਵੀ ਉਹਨੇ ਸਾਰੇ ਪੈਸੇ ਆਪ ਕਮਾ ਕੇ PR ਵਾਸਤੇ ਫਾਈਲ ਲਾਈ ਸੀ ਤੇ ਉਹ ਜਿਹੜੇ ਪੈਸੇ ਉਹਦੇ ਯਾਰਾਂ ਬੇਲੀਆਂ ਨੇ ਵੇਖ ਲਏ ਇਹਦੇ ਕੋਲ।
ਅੱਛਾ।
ਤੇ ਉਹ ਬਸ ਉਹਨਾਂ ਨੇ ਚੰਦ ਸਾਰਾ ਚਾੜਤਾ। ਸਾਨੂੰ ਕਤਲ ਦਾ ਸ਼ੱਕ ਹੈ ਜੀ।
ਅੱਛਾ ਜੀ।
ਇਹਦੇ ਕੋਲ ਗਨ ਭਾਵੇਂ ਇਹਦੇ ਕੋਲ ਆਪਣੀ ਸੀ, ਇਹਦੀ ਗਨ ਉਹਨਾਂ ਮਾਰਤਾ ਨੂੰ। ਮੁੰਡਾ ਬੜਾ ਹਸਮੁਖ ਸੀ ਸਾਡੇ, ਸਾਨੂੰ ਖੁਸ਼ੀ ਖੁਸ਼ੀ ਦੱਸ ਰਿਹਾ ਵੀ ਮੇਰੀ ਫਾਈਲ ਲੱਗ ਗਈ ਆ ਤੇ ਪੈਸੇ ਮੇਰੇ ਕੋਲ ਆਂਦਾ ਵੀ ਹੈਗੇ ਆ, ਤੁਹਾਨੂੰ ਕੋਈ ਟੈਨਸ਼ਨ ਦੀ ਲੋੜ ਨਹੀਂ ਕਿ ਪੈਸੇ ਮੇਰੇ ਕੋਲ ਆ, ਮੈਂ ਆਪੇ ਉਹਦੀ PR ਦੀ ਫੀਸ ਜਿਹੜੀ ਭਰ ਦੇਣੀ ਆ।
ਤੁਸੀਂ ਕਸੀਨੋ 'ਚ ਲੱਗਾ ਹੋਇਆ ਸੀ, ਨੌਕਰੀ ਕਰਦਾ ਸੀ। ਅੱਛਾ। ਦੋ ਦਿਨ ਹੀ ਪਹਿਲਾਂ ਲੱਗੀ ਉਹਦੀ ਫਾਈਲ। ਅੱਛਾ।
ਤੇ ਪੈਸੇ ਉਹਦੇ ਕੋਲ ਹੀ, ਉਹਦੇ ਯਾਰਾਂ ਬੇਲੀਆਂ ਨੇ ਵੇਖ ਲਏ ਆ ਪੈਸੇ। ਪਹਿਲਾਂ ਜਿੱਥੇ ਸੀ ਉਹ ਬੜਾ ਵਧੀਆ ਘਰ ਸੀ, ਇਹਨੂੰ ਪਿਛਲੀ ਪਹਿਲੀ ਨੂੰ ਦਸੰਬਰ 1 ਨੂੰ ਜਿਹੜਾ ਵਾ ਉਹ ਨਵੇਂ ਥਾਂ ਲੈ ਗਏ ਆ, ਜਿਹੜੇ ਇਹਦੇ ਯਾਰ ਬੇਲੀ ਆ ਨਵੇਂ ਬਣੇ। ਤੇ ਸਾਨੂੰ ਤੇ ਸਾਰਾ ਸ਼ੱਕ ਉਹਨਾਂ 'ਤੇ ਹੀ ਆ ਵੀ ਉਹਨਾਂ ਨੇ ਇਹ ਕੋਈ ਕੀਤਾ ਕਾਲਾ ਮਾਲਾ ਸਾਰਾ। ਅਸੀਂ ਜੀ ਗੁਰਦਾ ਸਾਨੂੰ ਉੱਥੋਂ ਦੀ ਜਿਹੜੀ BC ਦੀ ਪੁਲਿਸ ਹੈਗੀ ਆ, ਉਹਦਾ ਫੋਨ ਆਇਆ ਕਿ ਸੰਧੂ is dead. ਬਸ ਅਸੀਂ ਉਹ ਤੋਂ ਬਾਅਦ
ਨਹੀਂ, ਗੋਲੀ ਦਾ ਕਿਹਨੇ ਦੱਸਿਆ ਗੋਲੀ ਮਾਰੀ ਹੈ?
ਗੋਲੀ ਦਾ ਅੱਜ ਉਸ ਦੀ ਪੁਲਿਸ ਨੇ ਦੱਸਿਆ, ਪਹਿਲਾਂ ਤੇ ਦੱਸਦੇ ਨਹੀਂ ਸੀ। ਤੇ ਤੋਂ ਅਸੀਂ ਜਿਹੜਾ ਵਾ ਉਹ ਐਫੀਡੇਵਿਟ ਭੇਜੇ। ਇੱਕ ਜਿਹੜੇ ਮੁੰਡੇ ਇਹਦੇ ਨਾਲ ਹੈਗੇ ਸੀ ਨਾ ਪਹਿਲਾਂ, ਜਿਹਨਾਂ ਨਾਲ ਰਹਿੰਦਾ ਸੀ, 2-2.5 ਸਾਲ ਤੋਂ ਰਹਿ ਰਿਹਾ ਸੀ, ਉਹ ਇਹਨੂੰ ਮਾਂ ਪਿਓ ਵਾਂਗ ਸਾਂਭਦੇ ਸੀ, ਰੋਟੀ ਪਾਣੀ ਵੀ ਦਿੰਦੇ ਸੀ ਇਹਨੂੰ ਸਭ ਕੁਛ।
ਪਹਿਲਾਂ ਰਹਿੰਦਾ ਸੀ।
ਤੇ ਉਹਨਾਂ ਨੇ ਵੀ ਜਦੋਂ ਉਹਨਾਂ ਸਾਨੂੰ ਫੋਨ ਕੀਤਾ ਤਾਂ ਅਸੀਂ ਉਹ ਮੁੰਡੇ ਨੂੰ ਦੇ ਨਾਂ 'ਤੇ ਅਸੀਂ ਉਹ ਭੇਜੀ ਆ ਐਫੀਡੇਵਿਟ। ਤੇ ਉਹ ਤੋਂ ਬਾਅਦ ਅੱਜ ਪੁਲਿਸ ਨੇ ਵੀ ਕਨਫਰਮ ਕਰਤਾ ਵੀ ਗੋਲੀ ਨਾਲ ਡੈਥ ਹੋਈ ਆ ਇਹਦੀ। ਤੇ ਜੰਗਲਾਂ ਵਿੱਚੋਂ, ਉੱਧਰ ਕੈਮਲੂਸ ਦੇ ਜੰਗਲਾਂ ਵਿੱਚੋਂ।
ਡੈੱਡ ਬੋਡੀ ਕਿੱਥੋਂ ਮਿਲੀ?